ਹਾਂਜੀ ਸਰ, ਕੀ ਹੈ ਜੀ ਪੂਰੇ ਮਾਮਲਾ ਜੀ?
ਇਹ ਮਿਤੀ ਛੱਬੀ ਤਿੰਨ ਪੱਚੀ ਦੀ ਸ਼ਾਮ ਨੂੰ ਕੋਈ ਸਾਢੇ ਸੱਤ ਵਜੇ ਅ, ਲਾਲ ਰਤਨ ਸਿਨੇਮੇ ਦੇ ਲਾਗੇ ਇੱਕ ਗੁਰਪ੍ਰੀਤ ਗੋਰੀਆ ਨਾਮ ਦੇ ਅ, ਲੜਕੇ ਦੇ ਉੱਤੇ ਹਮਲਾ ਹੋਇਆ ਸੀਗਾ, ਉਹਦੀ ਕੁੱਟਮਾਰ ਹੋਈ ਸੀਗੀ। ਸੋ ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ ਐਫ ਆਈ ਆਰ ਨੰਬਰ ਜਿਹੜੀ ਹੈਗੀ ਆ ਤੇਈ ਡੇਟਡ ਸਤਾਈ ਤਿੰਨ ਪੱਚੀ ਨੂੰ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਛੱਬੀ, ਤਿੰਨ ਸੌ ਇਕਵੰਜਾ ਜਿਮਨ ਤਿੰਨ, ਇੱਕ ਸੌ ਇਕਾਨਵੇਂ ਜਿਮਨ ਤਿੰਨ, ਇੱਕ ਸੌ ਨੱਬੇ ਬੀਐਨਐਸ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ ਚਾਰ ਦਰਜ ਕੀਤੀ ਸੀਗੀ। ਤੇ ਬੇਸਿਕਲੀ ਇਹ ਪੁਰਾਣੀ ਤਿੰਨ ਸੌ ਸੱਤ ਆਈਪੀਸੀ ਹੈ। ਤਾਂ ਉਹਦੇ ਵਿੱਚ ਮੁੱਖ ਅਫਸਰ ਥਾਣਾ ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ ਕੰਮ ਕਰਦੇ ਹੋਏ ਇਹਦੇ ਵਿੱਚ ਜਿਹੜੇ ਨਾਮਜ਼ਦ ਦੋਸ਼ੀ ਸੀਗੇ ਅਹ ਸਤਿੰਦਰ ਸਿੰਘ ਏਲੀਅਸ ਸਾਹਿਲ ਤੇ ਰਜਿੰਦਰ ਸਿੰਘ ਏਲੀਅਸ ਦੀਪਕ ਨੂੰ ਜਿਹੜਾ ਹੈਗਾ ਸੀਗਾ ਅਹ ਗ੍ਰਿਫਤਾਰ ਕੀਤਾ ਸੀਗਾ। ਤਾਂ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਪਾਸੋਂ ਜਿਹੜਾ ਉਹ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਸੀ, ਉਹ ਬਰਾਮਦ ਹੋਇਆ ਸੀਗਾ। ਤੇ ਬਾਕੀ ਇੱਥੇ ਇਹ ਦੱਸਣਯੋਗ ਹੈ ਕਿ ਇਹ ਜਿਹੜੀ ਬੜੀ ਸੈਂਸੇਸ਼ਨਲ ਜਿਹੜੀ ਇਹ ਘਟਨਾ ਸੀਗੀ ਤੇ ਜਿਹੜਾ ਕਿ ਐਸਐਚਓ ਡਿਵੀਜ਼ਨ ਨੰਬਰ ਚਾਰ ਨੇ ਜਿਹੜਾ ਹੈਗਾ ਬਿਲਕੁਲ ਅਹ, ਜਲਦੀ ਜਿਹੜਾ ਹੈਗਾ ਇਸ ਮੈਟਰ ਨੂੰ ਟਰੇਸ ਕੀਤਾ ਹੈਗਾ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇਸੇ ਤਰ੍ਹਾਂ ਹੈ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਇੱਕ ਪੱਚੀ ਤਰੀਕ ਨੂੰ ਲਵਲੀ ਸਵੀਟਸ ਦੇ ਲਾਗੇ ਇੱਕ ਜਿਹੜੀ ਹੈਗੀ ਹੈ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਰਿਟਾਇਰ ਇੰਸਪੈਕਟਰ ਦੀ ਵਾਈਫ ਦੀ ਵਾਲੀ ਲਾਹ ਕੇ ਲੈ ਗਏ ਸੀ। ਉਹਦੇ ਵਿੱਚ ਵੀ ਸਫਲਤਾ ਹਾਸਲ ਕੀਤੀ ਹੈ ਕਿ ਜਿਹੜਾ ਮੇਨ ਦੋਸ਼ੀ ਸੀਗਾ ਅਸੀਂ ਉਹ ਆਇਡੈਂਟੀਫਾਈ ਕੀਤਾ ਹੈਗਾ ਔਰ ਜਿਹੜਾ ਉਹ ਜਲਦੀ ਪੁਲਿਸ ਦੇ ਅਹ, ਸ- ਅਹ, ਜਿਹੜਾ ਹੈਗਾ ਪੁਲਿਸ ਦੀ ਕਸਟਡੀ ਵਿੱਚ ਆ ਜਾਊਗਾ ਜੀ। ਇਸ ਤੋਂ ਪੁਰਾਣੇ ਸ਼ਹਿਰ ਦੇ ਵਿੱਚ ਜਿਹੜੀਆਂ ਛੋਟੀਆਂ-ਮੋਟੀਆਂ ਮੋਬਾਈਲ ਸਨੈਚਿੰਗ ਦੀ ਜਾਂ ਕੋਈ ਹੋਰ ਪਰਸ ਸਨੈਚਿੰਗ ਦੀ ਜਿਹੜੀਆਂ ਵਾਰਦਾਤ ਹੋ ਰਹੀਆਂ ਸੀਗੀਆਂ ਔਰ ਖਾਸ ਕਰਕੇ ਸੈਂਟਰਲ ਹਲਕੇ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਵੀ ਮੁੱਖ ਅਫਸਰ ਥਾਣਾ ਨਵੀਂ ਬਾਰਾਂਦਰੀ ਵੱਲੋਂ ਇੱਕ ਵਧੀਆ ਕੰਮਕਾਰ ਕਰਦੇ ਹੋਏ ਇਹ ਛੇ ਮੈਂਬਰੀ ਇੱਕ ਸਨੈਚਰ ਗੈਂਗ ਜਿਹੜਾ ਹੈਗਾ ਐਸਐਚਓ ਨਵੀਂ ਬਾਰਾਂਦਰੀ ਨੇ ਜਿਹੜਾ ਗ੍ਰਿਫਤਾਰ ਕੀਤਾ ਹੈਗਾ ਵਾ, ਜੋ ਇਹਨਾਂ ਦੇ ਪਾਸੋਂ ਜਿਹੜਾ ਹੈਗਾ ਵਾ ਟੋਟਲ ਜਿਹੜੇ ਪੰਜ ਮੋਬਾਈਲ ਫੋਨ ਹੈਗੇ ਨੇ ਜਿਹੜੇ ਕਿ ਇਹਨਾਂ ਨੇ ਸਨੈਚ ਕੀਤੇ ਸੀ, ਉਹ ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਤਿੰਨ ਤਲਵਾਰਾਂ ਹੈਗੀਆਂ ਨੇ ਔਰ ਇੱਕ ਇਹਨਾਂ ਦੇ ਕੋਲੇ ਏਅਰ ਪਿਸਟਲ ਸੀਗਾ, ਜਦੋਂ ਇਹ ਕਿਸੇ ਨੂੰ ਸਨੈਚ ਕਰਦੇ ਸੀ ਤਾਂ ਡਰਾ- ਡਰਾਉਂਦੇ ਧਮਕਾਉਂਦੇ ਸੀਗੇ, ਔਰ ਇੱਕ ਇਹਨਾਂ ਦੇ ਕੋਲ ਅ, ਚੋਰੀ ਦੀ ਐਕਟਿਵਾ ਅਤੇ ਇੱਕ ਜਿਹੜਾ ਹੈਗਾ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਜਿਹੜਾ ਹੈਗਾ ਇਹਨਾਂ ਤੋਂ ਬਰਾਮਦ ਹੋਇਆ ਜੀ।
ਸਰ, ਇਹਨੇ ਕੁੱਲ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਸੀ ਜੀ?
ਇਹ ਫਿਲਹਾਲ ਇਹਨਾਂ ਨੇ ਜਿਹੜਾ ਸ਼ਹਿਰ ਦੇ ਵਿੱਚ ਜਿਹੜੀਆਂ ਵਾਰਦਾਤਾਂ, ਫਿਲਹਾਲ ਪੰਜ ਵਾਰਦਾਤਾਂ ਇਹਨਾਂ ਵਿੱਚ ਟਰੇਸ ਹੋਈਆਂ ਨੇ, ਬਾਕੀ ਜਿਹੜੀ ਹੈਗੀ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਸੀ ਇਹਨਾਂ ਦੇ ਜੀ?
ਇਹ ਫਿਲਹਾਲ ਇਹ ਪਹਿਲਾ ਮਾਮਲਾ ਇਹਨਾਂ ਤੇ ਦਰਜ ਹੋਇਆ ਹੈਗਾ ਵਾ। ਅ, ਉਹਦੇ ਇਹ ਇਹ- ਇਹਦੇ ਵਿੱਚ ਅਸੀਂ ਪ੍ਰੋਪਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਾਂਗੇ ਕਿ ਪਹਿਲਾਂ ਇਹਨਾਂ ਨੇ ਹੋਰ ਵੀ ਕਿੰਨੀਆਂ ਵਾਰਦਾਤਾਂ ਕੀਤੀਆਂ ਨੇ।